ਤੂੰ ਕਿੱਥੇ ਸੈਂ ਜਦ ਮੈਂ ਧਰਤੀ ਦੀ ਨਿਉ ਰੱਖੀ?
ਖੁਦਾ ਅਯੂਬ ਨੂੰ ਸਵਾਲ ਕਰ ਰਿਹਾ ਹੈ ਕਿ ਤੂੰ ਕਿੱਥੇ ਸੈਂ ਜਦ ਮੈਂ ਧਰਤੀ ਦੀ ਨੀਂਹ ਰੱਖੀ? ਹੂੰ।
ਦੱਸ ਜੇ ਤੂੰ ਸਮਝ ਰੱਖਦਾ ਹੈ।
ਦੱਸ ਜੇ ਤੂੰ ਸਮਝ ਰੱਖਦਾ ਹੈ।
ਕਿਹਨੇ ਉਹਦਾ ਨਾਪ ਠਹਿਰਾਇਆ?
ਧਰਤੀ ਦਾ ਨਾਪ ਕਿਹਨੇ ਠਹਿਰਾਇਆ?
ਤੂੰ ਜ਼ਰੂਰ ਜਾਣ ਲਿਆ ਹੋਵੇ।
ਹਾਂ ਹਾਂ।
ਜਾਂ ਕਿਹਨੇ ਉਹਦੇ ਉੱਤੇ ਜਰੀਬ ਖਿੱਚੀ?
ਔਰ ਕਿਸਨੇ ਉਹਦੇ ਉੱਤੇ ਜ਼ਰੀਬ ਖਿੱਚੀ ਜਾਂ ਲਾਈਨ ਖਿੱਚੀ ਜਾਂ ਕਿਸਨੇ ਉਹਦਾ ਨਾਪ ਲਿਆ?
ਕਾਹਦੇ ਉੱਤੇ ਉਹਦੀਆਂ ਟੋਕਾਂ ਰੱਖੀਆਂ ਗਈਆਂ?
ਔਰ ਕਾਹਦੇ ਉੱਤੇ ਉਹਦੀਆਂ ਟੇਕਾਂ ਰੱਖੀਆਂ ਗਈਆਂ, ਮਤਲਬ ਉਹਨੂੰ ਕਿੱਥੇ ਠਹਿਰਾਇਆ ਗਿਆ?
ਜਾਂ ਕਿਹਨੇ ਉਹਦੇ ਸਿਰੇ ਦਾ ਪੱਥਰ ਧਰਿਆ?
ਸੁਣੋ, ਸੁਣੋ, ਸੁਣੋ ਧਿਆਨ ਦੇ ਨਾਲ। ਖੁਦਾ ਅਯੂਬ ਨੂੰ ਸਵਾਲ ਕਰ ਰਿਹਾ ਕਿ ਜਿਸ ਦਿਨ ਧਰਤੀ ਬਣਾਈ ਗਈ, ਤੈਨੂੰ ਪਤਾ ਤੂੰ ਕਿੱਥੇ ਸੀ? ਤੈਨੂੰ ਪਤਾ ਧਰਤੀ ਕਿਵੇਂ ਕਿਵੇਂ ਬਣਾਈ ਗਈ, ਕਿੱਥੇ ਕਿੱਥੇ ਰੱਖੀ ਗਈ, ਕੀ ਹੈ ਉਹਦੀ ਬਣਤਰ, ਕਿਵੇਂ ਉਹਨੂੰ ਟਿਕਾਇਆ ਗਿਆ? ਖੁਦਾ ਸਵਾਲ ਕਰ ਰਿਹਾ ਅਯੂਬ ਨੂੰ। ਹਾਂਜੀ।
ਜਦ ਸਵੇਰ ਦੇ ਤਾਰੇ ਮਿਲ ਕੇ ਜੈਕਾਰੇ ਗਜਾਉਂਦੇ ਸਨ।
ਜਦ ਸਵੇਰ ਦੇ ਤਾਰੇ ਮਿਲ ਕੇ ਜੈਕਾਰੇ ਗਜਾਉਂਦੇ ਸਨ,
ਖੁਦਾ ਦੇ ਸਾਰੇ ਪੁੱਤਰ ਨਾਅਰੇ ਮਾਰਦੇ ਸਨ।
ਤੇ ਖੁਦਾ ਦੇ ਪੁੱਤਰ। ਅੱਛਾ, ਆ ਆ ਧਰਤੀ, ਆ ਧਰਤੀ ਹੈ ਤੇ ਇਹਦੀ ਹਾਲੇ ਰਚਨਾ ਨਹੀਂ ਹੋਈ ਜਦ ਖੁਦਾ ਅਯੂਬ ਨੂੰ ਗੱਲਾਂ ਕਰ ਰਿਹਾ। ਜਿਸ ਸਮੇਂ ਦੀਆਂ ਗੱਲਾਂ ਖੁਦਾ ਅਯੂਬ ਨੂੰ ਕਰ ਰਿਹਾ, ਤੂੰ ਕਿੱਥੇ ਸੈਂ ਜਦ ਧਰਤੀ ਦੀ ਨੀਂਹ ਰੱਖੀ ਗਈ, ਉਹਨੂੰ ਕਿੱਥੇ ਟਿਕਾਇਆ ਗਿਆ? ਇਹਦਾ ਮਤਲਬ ਇਹ ਗੱਲ ਜਿਹੜੀ ਹੋ ਰਹੀ ਹੈ ਧਰਤੀ ਤੋਂ ਬਾਹਰ ਵਾਲੇ ਅਯਾਮ 'ਚ ਹੋ ਰਹੀ ਹੈ ਕਿ ਤੂੰ ਕਿੱਥੇ ਸੀ ਜਦੋਂ ਧਰਤੀ ਨੂੰ, ਔਰ ਉਸ ਸਮੇਂ ਜਦ ਧਰਤੀ ਦੀ ਬਣਾਵਟ ਬਾਰੇ ਸੋਚਿਆ ਗਿਆ ਤੇ ਖੁਦਾ ਦੇ ਪੁੱਤਰ ਇਸ ਵਾਲੇ ਹਿੱਸੇ ਵਿੱਚ ਜੈਕਾਰੇ ਗਜਾਉਂਦੇ ਸੀ। ਇੱਥੇ ਤਾਂ ਪੁੱਤਰ ਹਾਲੇ ਬਣਨੇ ਆ, ਪਰ ਇਸ ਵਾਲੇ ਹਿੱਸੇ 'ਚ ਉਹ ਤੇ ਪਹਿਲਾਂ ਹੀ ਹੈਗੇ ਆ, ਪਹਿਲਾਂ ਹੀ ਬਣੇ ਹੋਏ ਆ। ਅੱਛਾ, ਇੱਕ ਗੱਲ ਲਿਖੀ ਹੋਈ ਆ, ਜਰਾ ਇੱਕ ਵਾਰੀ ਚੰਗੀ ਤਰ੍ਹਾਂ ਪੜ੍ਹ ਲਓ ਇਹਨੂੰ ਕਿ ਖੁਦਾ ਦੇ ਪੁੱਤਰ ਉੱਥੇ ਨਾਰੇ ਮਾਰਦੇ ਸੀ, ਜੈਕਾਰੇ ਗਜਾਉਂਦੇ ਸੀ। ਜੇਕਰ ਖੁਦਾ ਦੇ ਪੁੱਤਰ ਜੈਕਾਰੇ ਗਜਾ ਰਹੇ ਸੀ ਤੇ ਇਹਦਾ ਮਤਲਬ ਇਸ ਵਾਲੇ ਅਯਾਮ 'ਚ ਸਭ ਕੁਝ ਵਧੀਆ ਸੀ, ਸਭ ਕੁਝ ਓਰੀਜਨਲ ਸੀ, ਸਭ ਕੁਝ ਬੈਸਟ ਸੀ। ਪਰ ਇਸ ਵਾਲੇ ਅਯਾਮ 'ਚ ਇੱਕ ਵਾਰ ਚੌਦਾਂ ਅਧਿਆਏ, ਅਯੂਬ ਚੌਦਾਂ ਅਧਿਆਏ, ਉਹਦੀ ਪਹਿਲੀ ਆਇਤ ਪੜ੍ਹੋ ਤਾਂ ਕੀ ਲਿਖਿਆ ਹੋਇਆ? ਅਯੂਬ ਚੌਦਾਂ ਦੀ ਪਹਿਲੀ ਆਇਤ।
ਆਦਮੀ ਜੋ ਤੀਵੀਂ ਤੋਂ ਜੰਮਦਾ ਹੈ, ਥੋੜ੍ਹਿਆਂ ਦਿਨਾਂ ਦਾ ਹੈ ਅਤੇ ਬਿਪਤਾ ਨਾਲ ਭਰਿਆ ਹੋਇਆ ਹੈ।
ਇਸ ਆਇਤ ਨੂੰ ਸਾਰੇ ਇੱਕ ਵਾਰੀ ਪੜੋ, ਸਾਰੇ ਉੱਚੀ ਬੋਲ ਕੇ। ਆਦਮੀ ਬਿਪਤਾ ਨਾਲ ਭਰਿਆ ਹੋਇਆ ਜੋ ਤੀਵੀਂ ਤੋਂ ਜੰਮਦਾ ਹੈ, ਥੋੜਿਆਂ ਦਿਨਾਂ ਦਾ ਅਤੇ ਬਿਪਤਾ ਨਾਲ ਭਰਿਆ ਹੋਇਆ। ਮੈਨੂੰ ਦੱਸੋ ਕਿ ਇੱਥੇ ਜਿਹੜੇ ਪੁੱਤਰ ਜੈਕਾਰੇ ਗਜਾ ਰਹੇ ਨੇ, ਕੀ ਉਹਨਾਂ ਨੂੰ ਬਿਪਤਾ ਦਿਖਾਈ ਗਈ ਸੀ ਕਿ ਉਹ ਜੈਕਾਰੇ ਮਾਰਨ? ਇਹਦਾ ਮਤਲਬ ਇਸ ਵਾਲੇ ਪਲਾਨ 'ਚ ਜਿੱਥੇ ਖੁਦਾ ਦੇ ਪੁੱਤਰ ਜਾਂ ਤੁਸੀਂ ਤੇ ਮੈਂ ਨਾਰੇ ਮਾਰ ਰਹੇ ਸੀ, ਇੱਥੇ ਬਿਪਤਾ ਨਹੀਂ ਸੀ ਦਿਖਾਈ ਗਈ, ਕਿਉਂਕਿ ਕੋਈ ਬਿਪਤਾ ਵੇਖ ਕੇ ਨਾਰੇ, ਕੋਈ ਵੀ ਦੁੱਖ, ਮੁਸੀਬਤਾਂ, ਬਿਮਾਰੀਆਂ ਵੇਖ ਕੇ ਨਾਰੇ ਨਹੀਂ ਮਾਰਦਾ। ਪਰ ਇੱਥੇ ਲਿਖਿਆ ਹੋਇਆ, ਇਸ ਅਯਾਮ ਦੇ ਵਿੱਚ ਜਦ ਹਲੇ ਧਰਤੀ ਬਣਾਈ ਨਹੀਂ ਸੀ ਗਈ, ਖੁਦਾ ਦੇ ਪੁੱਤਰ ਨਾਰੇ ਮਾਰਦੇ ਸੀ ਖੁਸ਼ੀ ਦੇ, ਉਹ ਉਛਲਦੇ ਸੀ, ਕਿਉਂਕਿ ਉਹਨਾਂ ਦੇ ਸਾਹਮਣੇ ਖੁਦਾ ਦੀ ਓਰੀਜਨਲ ਯੋਜਨਾ ਸੀ। ਔਰ ਓਰੀਜਨਲ ਯੋਜਨਾ ਕੀ ਸੀ? ਯੋਹੰਨਾ ਦੀ ਅੰਜੀਲ ਉਸ ਦਾ ਪਹਿਲਾ ਅਧਿਆਇ ਦੀ ਚੌਦ੍ਹਵੀਂ ਆਇਤ ਦੱਸਦੀ ਹੈ, the word became flesh। ਵਚਨ ਦੇਹਧਾਰੀ ਹੋਇਆ, ਵਚਨ ਦੇਹਧਾਰੀ ਹੋਇਆ। ਯੀਸ਼ੂ ਮਸੀਹ ਕੀ ਹੈ? ਵਚਨ। ਅਤੇ ਉਹ ਕੀ ਹੋ ਗਿਆ? ਦੇਹਧਾਰੀ। ਇਹਦਾ ਮਤਲਬ ਜੇ ਯੀਸ਼ੂ ਵਚਨ ਦੇਹਧਾਰੀ ਹੋਇਆ ਤੇ ਇੱਥੇ ਜਿਹੜੇ ਪੁੱਤਰ ਨਾਰੇ ਮਾਰ ਰਹੇ ਸੀ, ਉਹਨਾਂ ਨੇ ਵੀ ਵਚਨ ਹੀ ਦੇਹਧਾਰੀ ਹੋਣਾ ਸੀ। ਯੂ ਮੂਲ ਯੋਜਨਾ ਕੀ ਸੀ? ਕਿ ਤੁਸੀਂ ਸਾਰਿਆਂ ਨੇ ਵਚਨ ਦੇਹਧਾਰੀ ਹੋਣਾ ਸੀ, ਪਰ ਤੁਸੀਂ ਵਚਨ ਦੇ ਧਾਰੀ ਹੋਏ ਨਹੀਂ, ਤੁਸੀਂ ਉਸ ਯੋਜਨਾ ਤੋਂ ਗਿਰ ਗਏ, ਕਿਉਂਕਿ ਲਿਖਿਆ ਆਦਮ ਵਿੱਚ ਸਭੇ ਗਿਰ ਜਾਂਦੇ ਆ। ਆਦਮ ਵਿੱਚ ਸਭੇ ਗਿਰ ਗਏ, ਆਦਮ ਗਿਰ ਗਿਆ ਤੇ ਅਸੀਂ ਸਭ ਦੇ ਸਭ ਗਿਰ ਗਏ। ਤੇ ਇੱਥੇ ਜਿਹੜਾ ਨਾਰਿਆਂ ਵਾਲਾ ਸੀਨ ਸੀ, ਉਹ ਉੱਥੇ ਹੀ ਸਟਾਪ ਹੋ ਗਿਆ, ਉੱਥੇ ਹੀ ਰਹਿ ਗਿਆ, ਕਿਉਂਕਿ ਮੂਲ ਯੋਜਨਾ ਜਿਸ ਤਰੀਕੇ ਦੇ ਨਾਲ ਪੂਰੀ ਹੋਣੀ ਚਾਹੀਦੀ ਸੀ, ਉਹ ਉਹ ਹੋਈ ਨਹੀਂ। ਕਿਉਂਕਿ ਲਿਖਿਆ ਵਚਨ ਦੇਹਧਾਰੀ ਹੋਇਆ, ਇੱਕ ਵਚਨ ਯੀਸ਼ੂ ਮਸੀਹ ਦੇਹਧਾਰੀ ਹੋਇਆ, ਖੁਦਾ ਦਾ ਪੁੱਤਰ। ਤੇ ਤੁਸੀਂ ਕੌਣ ਹੋ? ਖੁਦਾ ਦੇ ਪੁੱਤਰ। ਜੇਕਰ ਇੱਕ ਪੁੱਤਰ ਦੇਹਧਾਰੀ ਹੋਇਆ ਤੇ ਤੁਸੀਂ ਵੀ ਅੱਗੇ ਸਾਰਿਆਂ ਨੇ ਉੱਥੇ ਦੇਹਧਾਰੀ ਹੀ ਹੋਣਾ ਸੀ, ਪਰ ਹੋਏ ਨਹੀਂ, ਯੋਜਨਾ ਵਿਗੜ ਗਈ। ਪਰ ਇਹਨਾਂ ਅੰਤ ਦੇ ਦਿਨਾਂ ਵਿੱਚ ਇਸ ਮਹਾਨ ਸੰਦੇਸ਼ ਦੇ ਦੁਆਰਾ ਤੁਹਾਡੇ ਤੇ ਮੇਰੇ ਉੱਤੇ ਖੁਦਾ ਦੀ ਮੂਲ ਯੋਜਨਾ ਪ੍ਰਗਟ ਹੋ ਰਹੀ ਹੈ।
ਅੰਤ ਸਮੇਂ ਦੇ ਸੰਦੇਸ਼ ਦਾ ਮੁੱਖ ਹਿੱਸਾ ਸਮਝਣਾ ਬਹੁਤ ਜ਼ਰੂਰੀ ਹੈ। ਬ੍ਰਦਰ ਬ੍ਰਾਨਮ ਨੇ ਕਿਹਾ, ਮਸੀਹਤ ਦਾ ਮਤਲਬ ਕੀ ਹੈ? ਜੀਣਾ, ਮਰਨਾ, ਦਫਨ ਹੋਣਾ ਤੇ ਜੀ ਉੱਠਣਾ ਜਾਂ ਫੇਰ ਆਉਣਾ। ਔਰ ਇਹ ਆ ਖੁਦਾ ਦੀ ਮੂਲ ਯੋਜਨਾ, ਜਿਸ ਦੇ ਉੱਤੇ ਅੱਜ ਤੁਹਾਨੂੰ ਤੇ ਮੈਨੂੰ ਖੜੇ ਹੋਣ ਦੀ ਜ਼ਰੂਰਤ ਆ। ਖੁਦਾਵੰਦ ਸਭ ਨੂੰ ਬਹੁਤ ਬਰਕਤ ਦੇ।